ਤੋਲੇ ਮਗਰ ਕਮ ਸੇ ਕਮ 3000 ਤੋਂ 3500 ਰੁਪਏ ਦਾ ਉਹਨੂੰ ਅੱਜ ਅੱਜ ਹੀ, ਕੱਲ੍ਹ ਤੋਂ ਲੈ ਕੇ ਅੱਜ 'ਚ ਹੀ ਫਾਇਦਾ ਹੋ ਰਿਹਾ।
3500 ਰੁਪਏ।
3500 ਰੁਪਏ ਨੀਅਰ ਅਬਾਊਟ। ਕੱਲ੍ਹ ਕੁਝ ਹੋਰ ਥੱਲੇ ਗਿਰਨ ਦੀ ਉਮੀਦ ਲੱਗ ਰਹੀ ਹੈ।
ਜਿਹੜੀ ਅੱਜ ਕਸਟਮ ਡਿਊਟੀ ਘਟਾਈ ਗਈ ਹੈ, ਜੇਕਰ ਆਪਾਂ ਬਰੀਕੀ ਦੇ ਨਾਲ ਗੱਲ ਕਰੀਏ ਤਾਂ ਕਿੰਨਾ ਕੁ ਸੋਨੇ ਦਾ ਰੇਟ ਆ ਜਿਹੜਾ ਉਹ ਘਟ ਜਾਏਗਾ 6% ਜੋ ਕਸਟਮ ਡਿਊਟੀ ਘਟੀ ਹੈ?
ਇਹ ਤਾਂ ਸਰਕਾਰ ਨੂੰ ਪਹਿਲੇ ਦਿਨ ਤੋਂ ਹੀ ਘਟਾ ਲੈਣਾ ਚਾਹੀਦਾ ਸੀ, ਜਿਹੜਾ ਬੇਫਜ਼ੂਲਾ ਲੋਕਾਂ ਦੇ ਉੱਤੇ ਲੋਡ ਪਾਇਆ ਹੋਇਆ ਸੀ। ਸੋਨੇ ਨੂੰ ਜੋੜ ਕੇ ਰੱਖਣਾ ਇੱਕ ਪਰਿਵਾਰ ਦੀ ਇੱਕ ਪੂੰਜੀ ਹੁੰਦੀ ਹੈ ਸੋਨਾ ਵੀ, ਤੇ ਇਹ ਟੈਕਸ ਤਾਂ ਆਲਰੇਡੀ ਪਹਿਲੇ ਹੀ ਘਟਾ ਦੇਣਾ ਚਾਹੀਦਾ ਸੀ, ਜਿਹੜਾ ਹੁਣ ਘਟਾਇਆ ਸੀ।
ਕਸਟਮ ਡਿਊਟੀ ਘਟੀ ਆ, ਜਿਹੜਾ ਸੋਨਾ ਤੁਸੀਂ ਪਹਿਲਾਂ ਖਰੀਦਿਆ ਹੋਊਗਾ ਉਹਨਾਂ ਨਾਲ ਕੋਈ ਫਰਕ ਪਏਗਾ ਜੋ ਡਿਊਟੀ ਘਟੀ ਆ?
ਨਹੀਂ, ਸੋਨੇ ਨੂੰ ਸੁਨਿਆਰੇ ਨੂੰ ਘਾਟਾ ਨਹੀਂ ਹੁੰਦਾ ਕਾਰੋਬਾਰ। ਸੋਨੇ ਦੇ ਭਾਅ 'ਤੇ ਅਸੀਂ 1500 ਤੋਂ, ਮੈਂ 1200 ਤੋਂ ਕੰਮ ਕਰਦਾ ਆ ਰਿਹਾ ਸੋਨੇ ਦੀ ਲਾਈਨ 'ਚ। ਜਦੋਂ ਮੈਂ ਖੁਦ ਕਾਰੋਬਾਰ ਸੰਭਾਲਿਆ ਸੀ, 1700 ਭਾਅ ਸੀ।
ਜਿਹੜੀ ਕਸਟਮ ਡਿਊਟੀ ਦੇ ਦੌਰਾਨ ਘਟਣ ਦੇ ਦੌਰਾਨ ਕਿਹਾ ਜਾ ਸਕਦਾ ਕਿ ਲੋਕਾਂ ਦੇ ਖਰੀਦਣ ਦੇ ਲਈ ਇਹ ਸੁਨਹਿਰੀ ਮੌਕਾ ਮੰਨਿਆ ਜਾਵੇ ਫਿਰ ਵੀ, ਕਿਉਂਕਿ ਰੇਟ ਅੱਗੇ ਵਿਆਹ ਵਾਲਾ ਸੀਜ਼ਨ ਵੀ ਆ ਜਾਣਾ ਜਦੋਂ ਮੌਸਮ ਚੇਂਜ ਹੋਏਗਾ।
ਹਾਂ, ਬਿਲਕੁਲ ਸੁਨਹਿਰੀ ਮੌਕਾ ਜੀ, ਲੋਕਾਂ ਵਾਸਤੇ ਤਾਂ ਬੈਨੀਫਿਟ ਹੈ ਹੀ ਹੈ। ਸਰਕਾਰ ਨੇ ਰੇਟ ਘਟਾਏ ਤਾਂ ਉਹਦਾ ਬੈਨੀਫਿਟ ਹੈ ਹੀ ਹੈ। ਜਿਹੜੀ ਟੈਕਸ ਦੇ ਵਿੱਚ ਸਭ ਤੋਂ ਜ਼ਿਆਦਾ ਜ਼ਰੂਰਤ ਸੀ ਵੀ ਜਿਹੜੇ ਹਸਪੀਟਲ ਨੇ ਉਹਨਾਂ ਵਿੱਚ ਦੇਸ਼ ਵਾਸੀਆਂ ਦਾ ਇਲਾਜ ਫ੍ਰੀ ਹੁੰਦਾ। ਅੱਜ ਕੋਈ ਉਹ ਜ਼ਮਾਨਾ ਰਹਿ ਗਿਆ ਕਿ ਜਿਸ ਜ਼ਮਾਨੇ ਦੀ ਆਪਾਂ 100 ਸਾਲ ਪੁਰਾਣੀਆਂ ਗੱਲਾਂ ਕਰ ਰਹੇ ਹਾਂ। ਅੱਜ ਚਾਹੀਦਾ ਸੀ ਇਲਾਜ ਫ੍ਰੀ, ਪੜ੍ਹਾਈ ਮੁਫਤ, ਸਿੱਖਿਆ ਜਿਹੜੀ ਦੇਣੀ ਜ਼ਰੂਰੀ ਬਣਦੀ ਸੀ। ਸਭ ਤੋਂ ਵੱਡੀਆਂ ਦੋ ਚੀਜ਼ਾਂ ਨੇ ਜਿਹੜੀਆਂ ਦੇਸ਼ ਦੇ ਅੰਦਰ ਜ਼ਰੂਰੀ ਨੇ, ਕਿਤੇ ਵੀ ਕੋਈ ਬਜਟ ਦੇ ਵਿੱਚ ਨਾਮ ਨਹੀਂ ਹੈਗਾ। ਵਪਾਰੀ ਹੀ ਟੈਕਸ ਇਕੱਠਾ ਕਰਕੇ ਇਹਨਾਂ ਤੱਕ ਸਰਵ ਕਰਦਾ ਔਰ ਬਿਨਾਂ ਪੈਸੇ ਲਏ ਸਰਵ ਕਰਦੇ ਹਾਂ ਅਸੀਂ, ਕੋਈ ਪੈਸਾ ਤਾਂ ਨਹੀਂ ਲੈਂਦੇ। ਦੁਕਾਨ ਦੇ ਉੱਤੋਂ ਜਿੰਨਾ ਮਾਲ ਵੇਚਦੇ ਹਾਂ, GST ਦਿੰਦੇ ਹਾਂ, ਕਸਟਮਰ ਤੋਂ ਲੈਂਦੇ ਹਾਂ, ਇਹਨਾਂ ਨੂੰ ਦਿੰਦੇ ਹਾਂ, ਕੋਈ ਖਰਚਾ ਨਹੀਂ ਪੈ ਰਿਹਾ। ਇੱਦਾਂ ਹੀ ਇਨਕਮ ਟੈਕਸ ਵੀ ਕਰਦੇ ਹਾਂ ਸਾਰੇ, ਚਾਹੇ ਉਹ ਇੰਡਸਟਰੀਅਲ ਹੈ, ਚਾਹੇ ਉਹ ਕੋਈ ਵੀ ਕਾਰੋਬਾਰੀ ਹੈ, ਅਸੀਂ ਆਪਣੇ ਟੈਕਸ 'ਚੋਂ ਕੱਟ ਕੇ ਹਿੱਸਾ ਦਿੰਦੇ ਹਾਂ। ਤੇ ਬਿਨਾਂ ਪੈਸੇ ਲਾਏ ਜੇ ਹਿੱਸੇਦਾਰ ਉਹਦੇ ਵਿੱਚ ਦੇਣ 'ਚ ਸੋਸ਼ਲ ਸਿਕਿਉਰਿਟੀ ਵੀ ਜਿਹੜੀ ਲਾਗੂ ਕਰੋ ਨਾ, ਇਲਾਜ ਫ੍ਰੀ, ਪੜ੍ਹਾਈਆਂ ਫ੍ਰੀ ਬੱਚਿਆਂ ਦੀਆਂ, ਕੁਛ ਤਾਂ ਸੋਚੋ।
ਐਨਡੀਏ ਸਰਕਾਰ ਨੇ ਆਪਣਾ ਪਹਿਲਾ ਅੱਜ ਬਜਟ ਪੇਸ਼ ਕੀਤਾ, ਜਿਸ ਦੇ ਵਿੱਚ ਸੋਨਾ ਅਤੇ ਚਾਂਦੀ ਦੇ ਉੱਤੇ 6% ਕਸਟਮ ਡਿਊਟੀ ਘਟਾਈ ਗਈ ਆ। ਤਾਂ ਇਸ ਦਾ ਅਸਰ ਕਿੰਨਾ ਪਵੇਗਾ, ਕਿੰਨਾ ਸੋਨੇ ਦਾ ਰੇਟ ਘਟੇਗਾ, ਚਾਂਦੀ ਦਾ ਰੇਟ ਕਿੰਨਾ ਘਟੇਗਾ? ਸਾਡੇ ਨਾਲ ਸਰਬਜੀਤ ਸਿੰਘ ਪਾਰਸ ਨੇ, ਮੋਹਾਲੀ ਐਸੋਸੀਏਸ਼ਨ ਜਿਹੜੀ ਜੁਐਲਰ ਐਸੋਸੀਏਸ਼ਨ ਆ ਉਹਨਾਂ ਦੇ ਪ੍ਰਧਾਨ ਨੇ ਤੇ ਆਪ ਵੀ ਲੰਮੇ ਸਮੇਂ ਤੋਂ ਇਸ ਕਾਰੋਬਾਰ ਦੇ ਨਾਲ ਜੁੜੇ ਹੋਏ ਨੇ। ਗੱਲਬਾਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ Rozana Spokesman.
ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਦਰਸ਼ਕਾਂ ਨੂੰ ਤੁਹਾਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਜਿਹੜੀ ਅੱਜ ਕਸਟਮ ਡਿਊਟੀ ਘਟਾਈ ਗਈ ਹੈ, ਜੇਕਰ ਆਪਾਂ ਬਰੀਕੀ ਦੇ ਨਾਲ ਗੱਲ ਕਰੀਏ ਤਾਂ ਕਿੰਨਾ ਕੁ ਸੋਨੇ ਦਾ ਰੇਟ ਆ ਜਿਹੜਾ ਉਹ ਘਟ ਜਾਏਗਾ 6% ਜੋ ਕਸਟਮ ਡਿਊਟੀ ਘਟੀ ਹੈ?
ਦੇਖੋ, ਇਹ ਤਾਂ ਸਰਕਾਰ ਨੂੰ ਪਹਿਲੇ ਦਿਨ ਤੋਂ ਹੀ ਘਟਾ ਲੈਣਾ ਚਾਹੀਦਾ ਸੀ, ਜਿਹੜਾ ਬੇਫਜ਼ੂਲਾ ਲੋਕਾਂ ਦੇ ਉੱਤੇ ਲੋਡ ਪਾਇਆ ਹੋਇਆ ਸੀ, ਕਿਉਂਕਿ ਇਹ ਅੱਜ ਦਾ ਨਹੀਂ, ਬਹੁਤ ਪੁਰਾਣਾ ਕਸਟਮ ਡਿਊਟੀ ਚਲੀ ਆ ਰਹੀ ਹੈ, ਕਿਉਂਕਿ ਮੋਦੀ ਸਾਹਿਬ ਦੀ ਇਹ ਤੀਜੀ ਟਰਮ ਸੀਗੀ।
ਜੀ।
ਇਹ ਤਾਂ ਪਹਿਲੀਆਂ ਵੀ ਦੋ ਟਰਮ ਦੇ ਵਿੱਚ ਘਟਾ ਸਕਦੇ ਸਨ, ਕਿਉਂਕਿ ਇਹ ਆਪ ਕਹਿੰਦੇ ਰਹੇ ਨੇ ਵੀ ਇਹ ਇਸਤਰੀ ਧਨ, ਜਦੋਂ ਕਾਂਗਰਸ ਨੇ ਸਾਡੇ ਉੱਤੇ ਐਕਸਾਈਜ਼ ਪਾਲਿਸੀ ਥੋਪੀ ਸੀਗੀ ਤੇ ਪ੍ਰਣਬ ਮੁਖਰਜੀ ਨੇ ਉਦੋਂ ਵਿੱਤ ਮੰਤਰੀ ਸਨ, ਉਦੋਂ ਅਸੀਂ 42 ਦਿਨ ਦੇਸ਼ ਭਰ 'ਚ ਹੜਤਾਲਾਂ ਕਰਕੇ ਤੇ ਇਹ ਵਾਪਸ ਕਰਾਈ ਸੀ।
ਜੀ। ਜੀ।
ਉਦੋਂ ਮੋਦੀ ਸਾਹਿਬ ਇਹ ਕਹਿੰਦੇ ਸਨ ਵੀ, ਉਦੋਂ ਸਾਡਾ ਸਾਥ ਵੀ ਦਿੱਤਾ ਸੀ ਇਹਨਾਂ ਨੇ, ਵੀ ਇਹ ਇਸਤਰੀ ਧਨ ਉੱਤੇ ਡਾਕਾ, ਔਰ ਵਾਕਈ ਡਾਕਾ। ਇਹ ਤਾਂ ਪਹਿਲੇ ਹੀ ਆਉਂਦੇ ਹੀ ਉਹਨਾਂ ਨੂੰ, ਕਿਉਂਕਿ ਇਹ ਜਿੰਨਾ ਵੀ ਸੋਨੇ ਦਾ ਕਾਰੋਬਾਰ ਹੈ, ਇਹ ਲੇਡੀਜ਼ ਨਾਲ ਜੁੜਿਆ ਹੋਇਆ, ਇਸਤਰੀਆਂ ਨਾਲ ਜੁੜਿਆ ਹੋਇਆ ਕੰਮ ਹੈ। ਜ਼ਿਆਦਾਤਰ ਤਾਂ ਉਹੀ ਪਹਿਨਦੀਆਂ, ਕਿਉਂਕਿ ਗ੍ਰਹਿਣੀਆਂ ਵਾਸਤੇ ਸੋਨੇ ਨੂੰ ਜੋੜ ਕੇ ਰੱਖਣਾ ਇੱਕ ਪਰਿਵਾਰ ਦੀ ਇੱਕ ਪੂੰਜੀ ਹੁੰਦੀ ਹੈ ਸੋਨਾ ਵੀ।
ਜੀ।
ਅਤੇ ਇਹ ਟੈਕਸ ਤਾਂ ਆਲਰੇਡੀ ਪਹਿਲੇ ਹੀ ਘਟਾ ਦੇਣਾ ਚਾਹੀਦਾ ਸੀ, ਜਿਹੜਾ ਹੁਣ ਘਟਾਇਆ ਅਸੀਂ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਵੀ ਲੋਕਾਂ ਨੂੰ ਇਹਦਾ ਫਰਕ ਜਿਹੜਾ ਇਫੈਕਟ ਆਊਗਾ, ਲੋਕਾਂ ਨੂੰ ਫਾਇਦਾ ਹੋਊਗਾ ਇਹਦੇ ਵਿੱਚ। ਜਿਨ੍ਹਾਂ ਨੇ ਬੱਚੇ ਵਿਆਹਣੇ ਨੇ, ਜਿਹਨੇ ਕੁੜੀਆਂ ਵਿਆਹਣੀਆਂ, ਮੁੰਡੇ ਵਿਆਹਣੇ ਆ, ਉਹਨਾਂ ਵਾਸਤੇ ਇਸ ਟਾਈਮ ਜਿਹੜਾ ਉਹ ਸੋਨਾ ਖਰੀਦਣ ਦਾ ਉਹਨਾਂ ਨੂੰ ਫਾਇਦਾ ਹੋਏਗਾ।
ਜੀ। ਕਿੰਨੇ ਰੁਪਏ ਜਿਹੜਾ ਹੁਣ ਸਸਤਾ ਮਿਲੇਗਾ ਸੋਨਾ ਤੋਲੇ ਮਗਰ, ਕਿੰਨੇ ਰੁਪਏ ਦਾ ਫਰਕ ਪਏਗਾ ਜੇਕਰ ਕੋਈ ਆਮ ਕੋਈ ਵੀ ਵਿਅਕਤੀ ਖਰੀਦਦਾ ਸੋਨੇ ਨੂੰ ਤੋਲੇ ਮਗਰ?
ਦੇਖੋ, ਅੱਜ ਤੋਲੇ ਮਗਰ ਕਮ ਸੇ ਕਮ 3000 ਤੋਂ 3500 ਰੁਪਏ ਦਾ ਉਹਨੂੰ ਅੱਜ ਹੀ, ਕੱਲ੍ਹ ਤੋਂ ਲੈ ਕੇ ਅੱਜ 'ਚ ਹੀ ਫਾਇਦਾ ਹੋ ਰਿਹਾ।
3500 ਰੁਪਏ ਨੀਅਰ ਅਬਾਊਟ।
3500 ਰੁਪਏ ਨੀਅਰ ਅਬਾਊਟ। ਕੱਲ੍ਹ ਕੁਛ ਹੋਰ ਥੱਲੇ ਗਿਰਨ ਦੀ ਉਮੀਦ ਲੱਗ ਰਹੀ ਹੈ, ਪਰ ਮੈਨੂੰ ਲੱਗਦਾ 4-5 ਹਜ਼ਾਰ ਰੁਪਈਆ ਤੋਲੇ ਦਾ ਡਿਫਰੈਂਸ ਜਿਹੜਾ ਉਹਨੂੰ ਮਿਲੇਗਾ। ਚਾਂਦੀ ਵੀ ਜਿਹੜੀ ਹੈ ਉਹ ਅੱਜ ਕਰੀਬ ਕਰੀਬ ਜਿਹੜੀ ਹੈ ਮੇਰੇ ਖਿਆਲ 750 ਰੁਪਈਆ ਜਿਹੜੀ ਉਹ ਗਿਰੀ ਹੈ, ਜਿਹੜੀ ਹੈ 6% ਉਹ ਵੀ ਘਟਾਈ ਇਹਨਾਂ ਨੇ।
ਜਿਹੜਾ ਤੁਸੀਂ ਕਹਿ ਰਹੇ ਹੋ ਕਿ 5000 ਦਾ ਵੀ ਫਰਕ ਪੈ ਸਕਦਾ ਕੱਲ੍ਹ ਨੂੰ, ਉਹ ਕਿਵੇਂ ਫਰਕ ਪੈ ਸਕਦਾ ਜਦੋਂ ਕਸਟਮ ਡਿਊਟੀ ਦਾ ਸਿਰਫ 6% ਘਟਾਈ ਹੈ, ਜਾਂ ਉਸ ਦੇ ਵਿੱਚ ਰੋਜ਼ ਜਿਵੇਂ ਬਾਜ਼ਾਰ ਦਾ ਰੇਟ ਹੁੰਦਾ ਉਸ ਦੇ ਹਿਸਾਬ ਨਾਲ?
ਹਾਂ, ਬਿਲਕੁਲ, ਬਾਜ਼ਾਰ ਦੇ ਹਿਸਾਬ ਨਾਲ ਵੀ ਚੀਜ਼ਾਂ ਜੁੜਦੀਆਂ ਨੇ, ਕਿਉਂਕਿ ਸੋਨਾ ਜਿੱਥੋਂ ਚੱਲਦਾ ਉਹਦੇ ਉੱਤੇ ਖਰਚੇ ਵੀ ਪੈਂਦੇ ਆ, ਕਿਉਂਕਿ ਟੋਟਲ ਖਰਚਾ 6% ਦੇ ਉੱਤੇ ਵੀ ਤਾਂ ਖਰਚਾ ਪੈ ਰਿਹਾ ਸੀ ਨਾ, ਉਹ ਵੀ ਮਾਈਨਸ ਹੋਏਗਾ ਵਿੱਚੋਂ। ਉਹਦੇ ਨਾਲ ਗਿਰਾਵਟ ਆਏਗੀ, ਮੰਦੀ ਵੱਲ ਥੋੜ੍ਹਾ ਜਿਹਾ ਜਾਏਗਾ, ਪਰ ਇਹ ਕਿ ਆਮ ਲੋਕਾਂ ਦੀ ਪਕੜ ਦੇ ਵਿੱਚ ਸੋਨਾ ਆਊਗਾ। ਆਮ ਲੋਕਾਂ ਦੀ ਪਕੜ ਤੇ ਵੈਸੇ ਵੀ ਨਹੀਂ ਰਿਹਾ, ਪਰ ਫਿਰ ਵੀ ਥੋੜ੍ਹਾ ਬਹੁਤਾ ਉਹਨਾਂ ਦੀ ਪਕੜ ਦੇ ਵਿੱਚ ਰਹੂਗਾ। ਅੱਜ 10 ਗ੍ਰਾਮ ਦੀ ਕੋਈ ਚੀਜ਼ ਬਣਾਉਣੀ ਹੋਵੇ ਕਸਟਮਰ ਨੇ, ਉਹਦਾ 60-70 ਹਜ਼ਾਰ ਰੁਪਈਆ ਈਜ਼ੀਲੀ ਇਹ ਜਾਣੇ। ਜੇ ਕਿਸੇ ਨੇ ਆਪਣੇ ਜਵਾਈ ਨੂੰ ਰਿੰਗ ਪਾਉਣੀ ਹੈ, ਕੜਾ ਪਾਉਣਾ, ਕੁਛ ਵੀ ਪਾਉਣਾ, ਬਹੁਤ ਕੋਸਟਲੀ ਹੈ, ਬਟ ਫਿਰ ਵੀ ਲੋਕਾਂ ਨੂੰ ਥੋੜ੍ਹੀ ਬਹੁਤੀ ਰਾਹਤ, ਜਿਵੇਂ ਕਹਿੰਦੇ ਬਹੁਤ ਗਰਮੀ ਪੈਂਦੀ, ਥੋੜ੍ਹਾ ਛਿੱਟਾ ਪੈ ਜਾਏ ਮੀਂਹ ਦਾ, ਥੋੜ੍ਹੀ ਜਿਹੀ ਰਾਹਤ ਉਹਨੂੰ।
ਬਿਲਕੁਲ, 3000 ਜੇ 3500 ਰੁਪਇਆ ਘੱਟ ਗਿਆ ਰੇਟ, ਕਿਤੇ ਨਾ ਕਿਤੇ ਰਾਹਤ ਤਾਂ ਹੈ ਲੋਕਾਂ ਨੂੰ ਥੋੜ੍ਹੀ ਬਹੁਤੀ, ਹੈ ਨਾ?
ਰਾਹਤ ਤਾਂ ਹੈ ਹੀ ਹੈ ਬਿਲਕੁਲ, ਉਹਦੀ ਰਾਹਤ ਤਾਂ ਮਿਲਦੀ ਜਦੋਂ ਥੋੜ੍ਹਾ ਜਿਹਾ ਮੀਂਹ ਪੈਂਦਾ ਅਤੇ ਧਰਤੀ ਵੀ ਠੰਡੀ ਹੁੰਦੀ ਹੈ ਅਤੇ ਲੋਕਾਂ ਨੂੰ ਜਿਹੜੀ ਇਹਦੀ ਰਾਹਤ ਮਹਿਸੂਸ ਹੋਏਗੀ।
ਬਿਲਕੁਲ। ਚਾਂਦੀ ਦੇ ਰੇਟ 'ਚ ਕਿੰਨਾ ਕੁ ਫਰਕ ਪਿਆ ਜਦੋਂ ਇਹ ਕਸਟਮ ਡਿਊਟੀ ਕੱਟੀ, ਤਾਂ ਚਾਂਦੀ ਦੇ ਰੇਟ ਦੇ ਵਿੱਚ ਕਿੰਨਾ ਕੁ?
ਦੇਖੋ, 6% ਸੇਮ ਚਾਂਦੀ ਦੇ ਰੇਟ 'ਚ ਵੀ ਮੇਰੇ ਖਿਆਲ 600-700 ਰੁਪਈਆ ਤੋਲਾ ਜਿਹੜਾ ਉਹ ਘਟੂਗਾ ਇਹਦਾ ਰੇਟ ਜਿਹੜਾ 10 ਕੁ ਪਰਸੈਂਟ ਦਾ।
ਚਾਂਦੀ ਦਾ ਰੇਟ ਕੀ ਚੱਲ ਰਿਹਾ
ਇਸ ਟਾਈਮ 9400 ਰੁਪਇਆ ਰੇਟ ਸੀਗਾ, 9200 9400 ਰੁਪਏ ਕਿੱਲੋ, ਅਤੇ 7600 ਰੁਪਈਆ ਜਿਹੜਾ ਮਾਈਨਸ ਹੋਇਆ ਉਹਦੇ 'ਚੋਂ।
ਉਹਦੇ ਵਿੱਚੋਂ ਘੱਟ?
ਹਾਂ, 7600 ਰੁਪਏ ਕਿੱਲੋ ਮਗਰ ਘਟਿਆ।
ਕਿਲੋ ਮਾਰ 7600 ਰੁਪਏ ਤੱਕ,
7600 ਰੁਪਏ ਕਿਲੋ ਡਾਊਨ ਆ ਗਈ।
7600 ਰੁਪਏ ਡਾਊਨ।
ਹਾਂ, 9400 ਤੋਂ 7600 ਰੁਪਏ ਡਾਊਨ ਆ ਗਈ ਚਾਂਦੀ।
ਇੱਕ ਗੱਲ ਹੋਰ ਵੀ ਦਿਮਾਗ ਦੇ ਵਿੱਚ ਆਉਂਦਾ, ਜਿਸ ਤਰ੍ਹਾਂ ਤੁਸੀਂ ਮੈਨੂੰ ਕੈਲਕੂਲੇਸ਼ਨ ਕਰਕੇ ਸਮਝਾਈ ਸੀ, ਕਈ ਲੋਕ ਇਹ ਵੀ ਸੋਚਦੇ ਹੁੰਦੇ ਨੇ ਵੀ ਕਿ ਸੁਨਿਆਰੇ ਹੁਣ ਘਾਟੇ 'ਚ ਜਾਣਗੇ, ਕਸਟਮ ਡਿਊਟੀ ਘਟੀ ਆ, ਜਿਹੜਾ ਸੋਨਾ ਤੁਸੀਂ ਨੇ ਪਹਿਲਾਂ ਖਰੀਦਿਆ ਹੋਊਗਾ ਉਹ ਨਾਲ ਕੋਈ ਫਰਕ ਪਏਗਾ ਜੋ ਡਿਊਟੀ ਘਟੀ ਆ?
ਨਹੀਂ, ਸੋਨੇ ਨੂੰ ਸੁਨਿਆਰੇ ਨੂੰ ਘਾਟਾ ਨਹੀਂ ਹੁੰਦਾ ਕਾਰੋਬਾਰ। ਸੋਨੇ ਦੇ ਭਾਅ 'ਤੇ ਅਸੀਂ 1500 ਤੋਂ, ਮੈਂ 1200 ਤੋਂ ਕੰਮ ਕਰਦਾ ਆ ਰਿਹਾ ਸੋਨੇ ਦੀ ਲਾਈਨ 'ਚ। ਜਦੋਂ ਮੈਂ ਖੁਦ ਕਾਰੋਬਾਰ ਸੰਭਾਲਿਆ ਸੀ, 1700 ਭਾਅ ਸੀ।
ਜੀ
ਅਤੇ ਸੋਨੇ ਨੂੰ ਕਦੀ ਘਾਟਾ ਨਹੀਂ ਪੈਂਦਾ, ਕਿਉਂਕਿ ਸੋਨਾ ਜਿਹੜੀ ਰਾਸ ਹੈ ਉਹ ਵਜ਼ਨ ਦੇ ਹਿਸਾਬ ਨਾਲ ਚੱਲਦੀ ਹੈ ਵੀ ਇੰਨੇ ਜਾਂ ਕਾਰੋਬਾਰ ਨੂੰ ਛੱਡ ਕੇ ਜਾਣਾ ਹੋਵੇ ਕਿਸੇ ਨੇ, ਫਿਰ ਤਾਂ ਮੰਨ ਲਓ ਅੱਜ ਮੈਂ 70,000 ਸਾਰਾ ਸੋਨਾ ਹੀ ਵੇਚਤਾ, ਕੱਲ੍ਹ ਨੂੰ ਵੱਧ ਗਿਆ, ਫਿਰ ਤਾਂ ਮੈਨੂੰ ਨੁਕਸਾਨ ਹੈ ਹੀ ਹੈ। ਅਤੇ ਜਦੋਂ ਉਹ ਪੁਸ਼ਤੈਨੀ ਚੱਲਿਆ ਆ ਰਿਹਾ ਕਾਰੋਬਾਰ, ਉਹਦੇ 'ਚ ਘਾਟਾ ਨਹੀਂ ਪੈਂਦਾ, ਕਿਉਂਕਿ ਜਿਵੇਂ ਮੰਨ ਲਓ ਅਸੀਂ ਕੋਈ ਚੀਜ਼ ਤੋਲਾ 60,000 ਰੁਪਏ ਖਰੀਦਿਆ ਅਤੇ ਤੁਸੀਂ ਅੱਜ 70,000 'ਚ ਸਾਨੂੰ ਖਰੀਦਣ ਆ ਗਏ ਸਾਡੇ ਤੋਂ, ਤਾਂ ਅਸੀਂ 70 ਅਗਲੀ ਪਰਚੇਜ ਸਾਨੂੰ 70,000 'ਤੇ ਮਿਲਣੀ ਹੈ ਨਾ।
ਜੀ
ਅਤੇ ਕੱਲ੍ਹ ਕਹਿਣ ਦਾ ਮਤਲਬ ਸਾਨੂੰ ਨਾ ਲੋਸ ਹੁੰਦਾ ਨਾ ਪ੍ਰੋਫਿਟ, ਅਸੀਂ ਤਾਂ ਆਪਣਾ ਵਜ਼ਨ ਦੇਖਣਾ ਹੁੰਦਾ, ਵਜ਼ਨ ਸਾਡਾ ਕਿੱਥੇ ਸਟੈਂਡ ਕਰਦਾ।
ਜੀ। ਪਰ ਹੁਣ ਇਹ ਜਾਣੀ ਕਸਟਮ ਡਿਊਟੀ ਦੇ ਦੌਰਾਨ ਘਟਣ ਦੇ ਦੌਰਾਨ ਕਿਹਾ ਜਾ ਸਕਦਾ ਕਿ ਲੋਕਾਂ ਦੇ ਖਰੀਦਣ ਦੇ ਲਈ ਇਹ ਸੁਨਹਿਰੀ ਮੌਕਾ ਮੰਨਿਆ ਜਾਵੇ ਫਿਰ ਵੀ, ਕਿਉਂਕਿ ਰੇਟ ਅੱਗੇ ਵਿਆਹ ਵਾਲਾ ਸੀਜ਼ਨ ਵੀ ਆ ਜਾਣਾ ਜਦੋਂ ਮੌਸਮ ਚੇਂਜ ਹੋਏਗਾ।
ਹਾਂ, ਬਿਲਕੁਲ ਸੁਨਹਿਰੀ ਮੌਕਾ ਜੀ, ਲੋਕਾਂ ਵਾਸਤੇ ਤਾਂ ਬੈਨੀਫਿਟ ਹੈ ਹੀ ਹੈ। ਸਰਕਾਰ ਨੇ ਰੇਟ ਘਟਾਏ ਤਾਂ ਉਹਦਾ ਬੈਨੀਫਿਟ ਹੈ ਹੀ ਹੈ।
ਟੋਟਲ ਕਸਟਮ ਡਿਊਟੀ ਕਿੰਨੀ ਪੈਂਦੀ ਹੈ ਟੋਟਲ? ਹੁਣ 6% ਘਟਾ ਦਿੱਤੀ ਹੈ ਤਾਂ ਬਾਕੀ ਕਿੰਨੀ ਪੈ ਜਾਂਦੀ ਹੈ?
ਟੋਟਲ ਜਿਹੜੀ ਸੀਗੀ, ਆ ਦੇਖੋ ਨਾ ਇਹਦੇ 'ਤੇ ਮੇਰੇ ਕੋਲ, ਆ ਦੇਖੋ 10% ਸੀਗੀ ਇਹਦੇ 'ਤੇ, ਉਹਦੇ 'ਚੋਂ ਮਾਈਨਸ 5% ਕਰਤੀ ਇਹਨਾਂ ਨੇ। ਫਿਰ 5% ਇੱਕ ਹੋਰ AIDC ਪੈਂਦਾ ਸੀਗਾ, ਉਹਦੇ 'ਚੋਂ 1% ਘਟਾ ਦਿੱਤਾ।
ਜੀ।
5 ਤੇ 5 ਤੇ 4, 9% ਤੇ ਅੱਜ ਵੀ ਪੈ ਰਹੀ ਹੈ।
ਹਜੇ ਵੀ 9% ਪੈ ਰਹੀ
ਹਾਂ, ਮਤਲਬ ਕਿ ਪਹਿਲਾਂ 16% ਕਰੀਬ 15% ਦੇ ਕਰੀਬ ਪੈ ਰਹੀ ਸੀ, ਅੱਜ ਜਿਹੜੀ ਆ ਉਹ 6% ਘਟਾ ਕੇ 9% ਅੱਜ ਵੀ ਪੈ ਰਹੀ ਹੈ।
ਜੀ।
ਮੈਂ ਤਾਂ ਗੌਰਮੈਂਟ ਨੂੰ ਇਹ ਵੀ ਕਹਿੰਦਾ ਉਹਨੂੰ ਵੀ ਘਟਾ ਦਿੱਤਾ ਜਾਵੇ ਤਾਂ ਵਧੀਆ, ਸਗੋਂ
ਲੋਕਾਂ ਨੂੰ ਮਹਿੰਗਾਈ 'ਚ ਫਾਇਦਾ ਹੋ ਜਾਏਗਾ।
ਲੋਕਾਂ ਨੂੰ ਓਨਾ ਫਾਇਦਾ ਹੋਵੇ, ਆਮ ਬੰਦੇ ਦੀ ਅਪਰੋਚ 'ਚ ਹੋਵੇ ਸੋਨਾ।
ਬਜਟ ਨੂੰ ਕਿਸ ਤਰ੍ਹਾਂ ਦੇਖਦੇ ਹੋ, ਕਾਰੋਬਾਰੀ ਕਿਸ ਤਰ੍ਹਾਂ ਦੇਖਦੇ ਨੇ ਬਜਟ ਨੂੰ, ਕਿ ਜਿਹੜਾ ਬਜਟ ਪੇਸ਼ ਕੀਤਾ ਗਿਆ, ਮੰਨਦੇ ਹੋ ਕੋਈ ਫਾਇਦਾ ਹੋਏਗਾ ਬਜਟ ਦੇ ਨਾਲ?
ਦੇਖੋ, ਪੰਜਾਬ ਦੇ ਵਪਾਰੀਆਂ ਨੂੰ ਬੜੀ ਆਸ ਸੀਗੀ ਬਜਟ ਦੇ ਉੱਤੇ ਅਤੇ ਪੰਜਾਬ ਦੇ ਕਿਸਾਨਾਂ ਨੂੰ ਵੀ ਸੀਗੀ, ਕਿਉਂਕਿ ਇਹ ਕਿਸਾਨੀ ਸੂਬਾ, ਪਹਿਲੀ ਗੱਲ ਤਾਂ ਪੰਜਾਬ ਜਿਹੜਾ ਕਿਸਾਨੀ ਸੂਬਾ, ਇਹਦਾ ਸਾਰਾ ਕਾਰੋਬਾਰ ਕਿਸਾਨੀ ਦੇ ਨਾਲ ਜੁੜਿਆ ਹੋਇਆ।
ਜੀ
ਜਿਵੇਂ ਹਾੜੀ ਛਾਉਣੀ ਆਪਣੇ ਪੁਰਾਣਾ ਕਿਹਾ ਜਾਂਦਾ ਸੀ, ਹਾੜੀ ਛਾਉਣੀ ਵੱਟਾਂਗੇ ਅਤੇ ਬਾਜ਼ਾਰ ਦੇ ਸਮਾਨ ਖਰੀਦਣ ਲੋਕ ਜਾਂਦੇ ਸਨ, ਅਤੇ ਇਹ ਉਸ ਨਾਲ ਜੁੜਿਆ ਹੋਇਆ ਇਹ ਪੰਜਾਬ ਹੈ। ਔਰ ਪੰਜਾਬ ਦਾ ਜਿਹੜਾ ਬਜਟ ਦੇ ਵਿੱਚ ਕਿਤੇ ਨਾਮ ਹੀ ਨਹੀਂ ਆਇਆ ਤਾਂ ਵਪਾਰੀ ਕੀ ਸੋਚੂਗਾ ਇਹਦੇ ਬਾਰੇ? ਅੱਜ ਅਸੀਂ ਪੰਜਾਬੀ ਲੋਕ ਕੀ ਸੋਚਾਂਗੇ ਵੀ ਸਾਡਾ ਕਿਤੇ ਨਾਮ ਹੀ ਨਹੀਂ ਆਇਆ ਪੰਜਾਬ ਦਾ, ਜਿਨ੍ਹਾਂ ਨੇ ਜਿਸ ਪੰਜਾਬ ਨੂੰ ਅੰਨਦਾਤਾ ਕਿਹਾ ਜਾਂਦਾ, ਜਿਸ ਪੰਜਾਬ ਦੀ ਧਰਤੀ ਧਰਤੀ ਤੋਂ ਸੂਰਬੀਰਾਂ ਦੀ ਧਰਤੀ ਕਿਹਾ ਜਾਂਦਾ, ਜਿਨ੍ਹਾਂ ਨੇ ਦੇਸ਼ ਦੀ ਲੜਾਈਆਂ ਵਾਸਤੇ ਇੰਨੀਆਂ ਕੁਰਬਾਨੀਆਂ ਦਿੱਤੀਆਂ, ਅੱਜ ਉਹ ਕੀ ਦੇਖਦੇ ਹੋਣਗੇ?
ਇਸ ਲਈ ਮੈਂ ਮੋਦੀ ਸਰਕਾਰ ਨੂੰ ਜ਼ਰੂਰ ਕਹੂੰਗਾ ਕਿ ਪੰਜਾਬ ਦਾ ਬਜਟ ਦੇ ਵਿੱਚ ਜ਼ਰੂਰ ਹਿੱਸੇਦਾਰੀ ਹੋਣੀ ਚਾਹੀਦੀ ਸੀ। ਔਰ ਜ਼ਰੂਰ ਮੈਂ ਕਹੂੰਗਾ ਵੀ ਇਹ ਮੇਰੀ ਬੇਨਤੀ, ਜ਼ਰੂਰ ਇਹਦੇ 'ਤੇ ਕਰ ਸੋਚੋ ਪੰਜਾਬ ਵਾਸਤੇ ਕਿ ਪੰਜਾਬ ਨੂੰ ਇਹ ਜ਼ਰੂਰਤ ਹੈ, ਨਾਲ ਖੜੋ ਪੰਜਾਬ ਦੇ ਨਾਲ ਸਾਰੇ।
ਇੱਕ ਗੱਲ ਹੋਰ, ਉਮੀਦਾਂ ਕਿੰਨੀਆਂ ਕੁ ਸੀ ਸਰਕਾਰ ਤੋਂ, ਉਹਨਾਂ ਉਮੀਦਾਂ ਤੇ ਖਰਾ ਉਤਰੇ ਨੇ ਕਿ ਜਾਂ ਬਿਲਕੁਲ ਵੀ ਨੇੜੇ ਤੇੜੇ ਵੀ ਨਹੀਂ ਕਿਤੇ ਨਜ਼ਰ ਆਏ ਕੁਝ?
ਦੇਖੋ, ਉਮੀਦ, ਹਾਲੇ ਮੈਂ ਬਜਟ ਦਾ ਪੂਰਾ ਵੇਰਵਾ ਪੜ੍ਹਿਆ ਨਹੀਂ ਗਾ, ਪਰ ਜਿੰਨਾ ਕੁ ਸੋਨੇ ਬਾਰੇ ਮੈਂ ਸਟੱਡੀ ਕੀਤਾ, ਬਾਕੀ ਕੀ ਦਿੱਤਾ ਇਹਨਾਂ ਨੇ ਦੁਕਾਨਦਾਰਾਂ ਨੂੰ ਜਾਂ ਵਪਾਰੀਆਂ ਨੂੰ, ਕੀ ਦਿੱਤਾ ਬਜਟ 'ਚ? ਪਹਿਲਾਂ ਤਾਂ ਮੈਂ ਇੱਕ ਹੋਰ ਬੜੀ ਵੱਡੀ ਗੱਲ ਹੈ, ਜੇ ਅੱਜ ਦੇਸ਼ ਦਾ ਵਪਾਰੀ ਹੈ, ਕਿਉਂਕਿ ਮੈਂ ਜ਼ਿੰਮੇਵਾਰੀ, ਮੈਂ ਵਪਾਰ ਮੰਡਲ ਦੇ ਨਾਲ ਵੀ ਜੁੜਿਆ ਹੋਇਆ ਅਤੇ ਵਪਾਰੀਆਂ ਦੀ ਸੰਸਥਾਵਾਂ ਨਾਲ ਵੀ ਜੁੜਿਆ ਹੋਇਆ। ਦੇਖੋ, ਵਪਾਰੀ ਦੀ ਅੱਜ ਦੇਸ਼ ਦੇ ਅੰਦਰ ਸੋਸ਼ਲ ਸਿਕਿਉਰਿਟੀ ਕੀ ਹੈ? ਮੰਨ ਲਓ ਮੈਂ ਵਪਾਰੀ ਹਾਂ ਅਤੇ ਮੈਂ ਆਪਣੀ ਜ਼ਿੰਦਗੀ 'ਚ ਕੋਈ 2, 4, 5 ਲੱਖ, 10 ਲੱਖ, 50 ਲੱਖ ਕੁਛ ਤਾਂ ਟੈਕਸ ਭਰਿਆ ਹੋਣਾ ਸਰਕਾਰ ਨੂੰ। ਇੱਦਾਂ ਹੀ ਹਰੇਕ ਵਪਾਰੀ ਟੈਕਸ ਦਿੰਦਾ। ਤਾਂ ਦੁਨੀਆ ਭਰ 'ਚ ਇੱਕ ਸੋਸ਼ਲ ਸਿਕਿਉਰਿਟੀ ਹੁੰਦੀ, ਹਰ ਦੇਸ਼ ਵਾਸੀ ਦੀ ਹੋਣੀ ਚਾਹੀਦੀ ਹੈ। ਸਰਕਾਰਾਂ ਦਿੰਦੀਆਂ ਨੇ, ਪਰ ਉਹਦੇ ਵਿੱਚ ਸੋਸ਼ਲ ਸਿਕਿਉਰਿਟੀ ਜਿਵੇਂ ਉਹਨਾਂ ਦੇ ਇਲਾਜ ਹੋਣ, ਕੋਈ ਕਿਤੇ ਕੋਈ ਜ਼ਰੂਰ, ਕਈ ਵਾਰੀ ਬਿਜ਼ਨਸ ਘਾਟੇ ਵੀ ਪੈ ਜਾਂਦੇ ਆ, ਲੋਸ ਵੀ ਹੈ। ਸਾਰੀ ਉਮਰ ਕੋਈ ਕਮਾਉਣ ਵਾਸਤੇ ਨਹੀਂ ਬੈਠਾ ਹੋਇਆ। ਇੱਕ ਬਿਜ਼ਨਸ ਬਣਾਉਣ ਨੂੰ ਤਿੰਨ ਚਾਰ ਪੁਸ਼ਤਾਂ ਲੱਗ ਜਾਂਦੀਆਂ। ਆਸਾਨੀ ਨਾਲ ਬਿਜ਼ਨਸ ਨਹੀਂ, ਪਹਿਲੇ ਸਾਲ ਹੱਟੀ, ਦੂਜੇ ਸਾਲ ਚੱਟੀ, ਤੀਜੇ ਸਾਲ ਖੱਟੀ, ਅਤੇ ਉਹ ਸਾਲੋਂ ਸਾਲ ਬੀਤ ਜਾਂਦੇ ਨੇ ਬਿਜ਼ਨਸ ਸਟੈਂਡ ਕਰਦੇ ਕਰਦੇ। ਸਰਕਾਰ ਸਾਡੇ ਬਿਜ਼ਨਸ ਦੇ ਵਿੱਚ ਭਾਈਵਾਲ ਜ਼ਰੂਰ ਬਣ ਜਾਂਦੀ ਹੈ, ਚਾਹੇ ਉਹ ਪੰਜਾਬ ਸਰਕਾਰ ਹੋਵੇ, ਚਾਹੇ ਉਹ ਕੇਂਦਰ ਸਰਕਾਰ ਹੋਵੇ। ਬਿਨਾਂ ਪੈਸੇ ਇਨਵੈਸਟਮੈਂਟ ਤੋਂ, ਬਿਨਾਂ ਚੁਆਨੀ ਲਾਏ ਸਾਡੇ ਵਿੱਚ ਭਾਈਵਾਲ ਜ਼ਰੂਰ ਹੈ। ਸਾਡੇ ਤੋਂ ਪੈਸੇ ਟੈਕਸ ਵਸੂਲ ਕਰਨਾ ਚਾਹੁੰਦੀ ਹੈ, ਪਰ ਉਹਦੇ ਬਦਲੇ ਸਾਨੂੰ 1% ਦੀ ਵੀ ਛੋਟ ਨਹੀਂ ਦੇਣਾ ਚਾਹੁੰਦੀ ਵੀ ਹਾਂ ਵੀ ਇਹਨਾਂ ਨੂੰ ਵੀ ਕਿਤੇ ਜ਼ਰੂਰਤ ਹੋਊਗੀ, ਕਿਤੇ ਇਹਨਾਂ ਦੇ ਵੱਡੇ ਪਰਿਵਾਰ ਨੇ ਜਾਂ ਮਾਂ ਬਾਪ ਨਾਲ ਨੇ, ਬਜ਼ੁਰਗ ਨੇ, ਬੱਚੇ ਆ, ਸੌ ਦੁੱਖ ਸੁੱਖ ਹੈ, ਉਹਨਾਂ ਵਾਸਤੇ ਕਦੀ ਕਿਸੇ ਸਰਕਾਰਾਂ ਨੇ ਨਹੀਂ ਸੋਚਿਆ। ਕੋਈ ਵੀ ਸਰਕਾਰ ਕੇਂਦਰ 'ਚ ਰਹੀ ਹੈ, ਜਦ ਕਿ ਪਹਿਲਾ ਧਰਮ ਹੈ, ਪਹਿ ਵਨ ਨੇਸ਼ਨ ਵਨ ਟੈਕਸ ਦੀ ਗੱਲ ਸੀ, ਤਾਂ ਵਪਾਰੀ ਹੀ ਟੈਕਸ ਇਕੱਠਾ ਕਰਕੇ ਇਹਨਾਂ ਤੱਕ ਸਰਵ ਕਰਦਾ ਔਰ ਬਿਨਾਂ ਪੈਸੇ ਲਏ ਸਰਵ ਕਰਦੇ ਹਾਂ ਅਸੀਂ, ਕੋਈ ਪੈਸਾ ਤਾਂ ਨਹੀਂ ਲੈਂਦੇ। ਦੁਕਾਨ ਦੇ ਉੱਤੋਂ ਜਿੰਨਾ ਮਾਲ ਵੇਚਦੇ ਹਾਂ, GST ਦਿੰਦੇ ਹਾਂ, ਕਸਟਮਰ ਤੋਂ ਲੈਂਦੇ ਹਾਂ, ਇਹਨਾਂ ਨੂੰ ਦਿੰਦੇ ਹਾਂ, ਕੋਈ ਖਰਚਾ ਨਹੀਂ ਪੈ ਰਿਹਾ। ਇੱਦਾਂ ਹੀ ਇਨਕਮ ਟੈਕਸ ਵੀ ਕਰਦੇ ਹਾਂ ਸਾਰੇ, ਚਾਹੇ ਉਹ ਇੰਡਸਟਰੀਅਲ ਹੈ, ਚਾਹੇ ਉਹ ਕੋਈ ਵੀ ਕਾਰੋਬਾਰੀ ਹੈ, ਅਸੀਂ ਆਪਣੇ ਟੈਕਸ 'ਚੋਂ ਕੱਟ ਕੇ ਹਿੱਸਾ ਦਿੰਦੇ ਹਾਂ। ਅਤੇ ਬਿਨਾਂ ਪੈਸੇ ਲਾਏ ਜੇ ਹਿੱਸੇਦਾਰ ਉਹਦੇ ਵਿੱਚ ਦੇਣ 'ਚ ਸੋਸ਼ਲ ਸਿਕਿਉਰਿਟੀ ਵੀ ਜਿਹੜੀ ਲਾਗੂ ਕਰੋ ਨਾ, ਇਲਾਜ ਫਰੀ, ਪੜ੍ਹਾਈਆਂ ਫਰੀ ਬੱਚਿਆਂ ਦੀਆਂ, ਕੁਛ ਤਾਂ ਸੋਚੋ। ਅੱਜ ਦੇਸ਼ ਨੂੰ ਲੋੜ ਸੀ, ਜਿਹੜੀ ਟੈਕਸ ਦੇ ਵਿੱਚ ਸਭ ਤੋਂ ਜ਼ਿਆਦਾ ਜ਼ਰੂਰਤ ਸੀ ਵੀ ਜਿਹੜੇ ਹੋਸਪਿਟਲ ਨੇ ਉਹਨਾਂ ਵਿੱਚ ਦੇਸ਼ ਵਾਸੀਆਂ ਦਾ ਇਲਾਜ ਫਰੀ ਹੁੰਦਾ। ਅੱਜ ਕੋਈ ਉਹ ਜ਼ਮਾਨਾ ਰਹਿ ਗਿਆ ਕਿ ਜਿਸ ਜ਼ਮਾਨੇ ਦੀ ਆਪਾਂ 100 ਸਾਲ ਪੁਰਾਣੀਆਂ ਗੱਲਾਂ ਕਰ ਰਹੇ ਹਾਂ। ਅੱਜ ਚਾਹੀਦਾ ਸੀ ਇਲਾਜ ਫਰੀ, ਪੜ੍ਹਾਈ ਮੁਫਤ, ਸਿੱਖਿਆ ਜਿਹੜੀ ਦੇਣੀ ਜ਼ਰੂਰੀ ਬਣਦੀ ਸੀ। ਸਭ ਤੋਂ ਵੱਡੀਆਂ ਦੋ ਚੀਜ਼ਾਂ ਨੇ ਜਿਹੜੀਆਂ ਦੇਸ਼ ਦੇ ਅੰਦਰ ਜ਼ਰੂਰੀ ਨੇ, ਉਹਨਾਂ ਉੱਤੇ ਕੋਈ ਕਿਤੇ ਵੀ ਕੋਈ ਬਜਟ ਦੇ ਵਿੱਚ ਨਾਮ ਨਹੀਂ ਹੈਗਾ।
ਬਹੁਤ ਬਹੁਤ ਧੰਨਵਾਦ ਜੀ।
Thank you ਜੀ।
ਤਾਂ ਸਰਬਜੀਤ ਸਿੰਘ ਪਾਰਸ ਸੀ ਜਵੈਲਰ, ਸਾਡੇ ਨਾਲ ਜੁੜੇ ਸੀ, ਤਾਂ ਉਹਨਾਂ ਨੇ ਕਈ ਅਹਿਮ ਗੱਲਾਂ ਸਾਂਝੀਆਂ ਕੀਤੀਆਂ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਨਾਲ ਵਿਤਕਰਾ ਕੀਤਾ ਗਿਆ, ਪੰਜਾਬ ਨੇ ਬਹੁਤ ਕੁਰਬਾਨੀਆਂ ਦਿੱਤੀਆਂ ਨੇ, ਤਾਂ ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ ਸਭ ਤੋਂ ਵੱਧ ਖੂਨ ਆ ਜਿਹੜਾ ਉਹ ਪੰਜਾਬੀਆਂ ਦਾ ਡੁੱਲਿਆ ਏ, ਪਰ ਅੱਜ ਪੰਜਾਬ ਨੂੰ ਵਿਤਕਰਾ ਜਿਹੜਾ ਨਜ਼ਰ ਆ ਰਿਹਾ, ਕਿਉਂਕਿ ਬਜਟ ਦੇ ਵਿੱਚ ਪੰਜਾਬ ਦੇ ਲਈ ਕੁਝ ਵੀ ਖਾਸ ਨਹੀਂ ਰੱਖਿਆ ਗਿਆ। ਤੇ ਦੂਜੇ ਪਾਸੇ ਜੋ ਕਸਟਮ ਡਿਊਟੀ ਘਟੀ ਆ ਸੋਨੇ ਤੇ ਚਾਂਦੀ ਤੇ, ਤਾਂ ਉਸ ਦੇ ਰੇਟ ਵੀ ਇਹਨਾਂ ਨੇ ਦੱਸੇ ਨੇ ਕਿ ਹੁਣ ਲੋਕਾਂ ਦੇ ਲਈ ਚੰਗਾ ਮੌਕਾ ਏ। ਜਦੋਂ ਵਿਆਹਾਂ ਦਾ ਸੀਜ਼ਨ ਆ ਜਾਂਦਾ, ਫਿਰ ਸੋਨੇ ਦੇ ਰੇਟ ਦੇ ਵਿੱਚ ਵੀ ਉਛਾਲ ਆਉਂਦਾ, ਤਾਂ ਵਾਧਾ ਹੁੰਦਾ ਹੈ। ਤਾਂ ਇਸ ਸਮੇਂ ਹੁਣ 3000 ਜਿਹੜਾ 3500 ਦੇ ਕਰੀਬ ਜਿਹੜਾ ਸੋਨੇ ਦੇ ਰੇਟ ਦੇ ਵਿੱਚ ਕਟੌਤੀ ਜ਼ਰੂਰ ਹੋਈ ਹੈ। ਸਾਥੀ ਸੁਖਜਿੰਦਰ ਸਿੰਘ ਦੇ ਨਾਲ ਕੁਲਦੀਪ ਸਿੰਘ ਭੋੜੇ, Rozana Spokesman TV, Mohali.